ਹਾਰ ਕੇ ਵੀ ਕੇਂਦਰ ਦੇ ਵਿੱਚ ਰਾਜ ਮੰਤਰੀ ਬਣੇ ਰਵਨੀਤ ਬਿੱਟੂ ਨੇ ਇੱਕ ਵਾਰ ਫਿਰ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ। ਸਿੱਖਾਂ ਦੇ ਖਿਲਾਫ ਹੀ ਨਹੀਂ, ਕਿਸਾਨਾਂ ਦੇ ਖਿਲਾਫ ਵੀ ਇੱਕ ਵਾਰ ਫਿਰ ਜ਼ਹਿਰ ਉਗਲਿਆ। ਰਵਨੀਤ ਬਿੱਟੂ ਨੇ ਆਪਣੀਆਂ ਹੱਦਾਂ ਪਾਰ ਕੀਤੀਆਂ ਨੇ। ਕਿਵੇਂ ਕੀਤੀਆਂ ਨੇ? ਭਾਜਪਾ ਦੀ ਚਾਟੂਕਾਰਤਾ ਕਰਦਿਆਂ ਕਰਦਿਆਂ ਰਵਨੀਤ ਬਿੱਟੂ ਕਈ ਵਾਰ ਪੰਜਾਬ, ਪੰਜਾਬੀਅਤ ਤੇ ਪੰਜਾਬ ਦੇ ਇਤਿਹਾਸ ਨੂੰ ਅਤੇ ਸਿੱਖਾਂ ਦੇ ਇਤਿਹਾਸ ਨੂੰ ਖਾਸ ਕਰਕੇ ਭੁੱਲ ਜਾਂਦੇ ਨੇ, ਸਿੱਖ ਰਹਿ ਰੀਤਾਂ ਨੂੰ ਭੁੱਲ ਜਾਂਦੇ ਨੇ, ਚਾਟੂਕਾਰਤਾ 'ਚ ਇੰਨੇ ਜ਼ਿਆਦਾ ਲੀਨ ਹੋ ਜਾਂਦੇ ਨੇ। ਕੀ ਕਿਹਾ ਰਵਨੀਤ ਬਿੱਟੂ ਨੇ, ਇਹਦੇ ਬਾਰੇ ਗੱਲ ਕਰਦੇ ਆ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਰਵਨੀਤ ਬਿੱਟੂ ਇੰਨੀ ਦਿਨੀ ਸੰਗਰੂਰ, ਸੁਨਾਮ ਦੇ ਇਲਾਕੇ 'ਚ ਘੁੰਮ ਰਹੇ ਨੇ। ਨਵੇਂ-ਨਵੇਂ ਕੇਂਦਰੀ ਰਾਜ ਮੰਤਰੀ ਬਣੇ ਨੇ, ਪ੍ਰੋਟੋਕੋਲ ਮਿਲ ਰਿਹਾ, ਗੱਡੀਆਂ ਗੁੱਡੀਆਂ ਮਿਲ ਗਈਆਂ। ਪਹਿਲਾਂ ਜਿਹੜੇ ਘਰ 'ਚ ਰਹਿੰਦੇ ਸੀ ਉਹਦਾ ਤਾਂ ਜਿਹੜਾ ਕਿਰਾਇਆ ਦੱਬ ਗਏ ਸੀਗੇ, ਪਰ ਇਸ ਵਾਰ ਸ਼ਾਇਦ ਨਾ ਦੱਬ ਸਕਣ, ਕੇਂਦਰੀ ਰਾਜ ਮੰਤਰੀ ਬਣੇ ਹੈ। ਉਹਨਾਂ ਨੇ ਇੱਕ ਵਾਰ ਫਿਰ ਕਿਸਾਨਾਂ ਤੇ ਖਾਸ ਕਰਕੇ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਿਆ। ਕਿਸ ਤਰ੍ਹਾਂ ਨਾਲ ਉਗਲਿਆ, ਇਹ ਗੱਲ ਕਰਦੇ ਹਾਂ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਕੇਂਦਰ ਸਰਕਾਰ ਕਿਸਾਨੀ ਮੁੱਦਿਆਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਲਈ ਤਿਆਰ ਹੈ, ਪਰ ਕੁਝ ਕਿਸਾਨ ਆਗੂ ਉਹਨਾਂ ਨੂੰ ਦਿੱਲੀ ਦੇ ਵਿੱਚ ਦਾਖਲ ਨਾ ਹੋਣ ਦੇਣ ਦੀ ਅਫਵਾਹ ਫੈਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਜਦੋਂ ਕਿ ਕਿਸਾਨ ਸਦਨ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਦੇ ਨਾਲ ਬੈਠਕ ਕਰਕੇ ਵਾਪਸ ਵੀ ਆ ਗਏ, ਫਿਰ ਬਾਰਡਰ ਦੇ ਉੱਤੇ ਬੈਠ ਗਏ। ਬਿੱਟੂ ਨੇ ਜਿਹੜਾ ਉਹ ਕਿਹਾ ਕਿ ਸੰਗਰੂਰ ਦੇ ਵਿੱਚ ਕਿਹਾ ਕਿ ਦਿੱਲੀ ਦੇ ਵਿੱਚ ਦਾਖਲ ਹੋਣ ਤੋਂ ਕੋਈ ਕਿਸੇ ਨੂੰ ਨਹੀਂ ਰੋਕ ਰਿਹਾ, ਪਰ ਅਸਲ ਗੱਲ ਹੈ ਕਿ ਗੰਡਾਸੇ, ਲਾਠੀਆਂ ਤੇ ਕਿਰਪਾਨ। ਹੁਣ ਬਿੱਟੂ ਨੂੰ ਕਿਰਪਾਨ ਤੋਂ ਬੜੀ ਖਿਝ ਹੈ, ਕਿਰਪਾਨ ਤੋਂ ਪਤਾ ਨਹੀਂ ਕਿਉਂ ਖਿਝ ਹੈ। ਜਦੋਂ ਕੋਈ ਅੰਮ੍ਰਿਤਧਾਰੀ ਸਿੰਘ ਸਿੰਘਣੀ ਕਿਤੇ ਜਾਊਗੀ, ਉਹਦੇ ਨਾਲ ਉਹਦੀ ਕਿਰਪਾਨ ਵੀ, ਉਹਦਾ ਗਾਤਰਾ ਵੀ, ਉਹਦਾ ਕੰਘਾ ਵੀ, ਉਹਦਾ ਕਛਹਿਰਾ ਵੀ ਤੇ ਉਹਦਾ ਕੜਾ ਵੀ ਜਾਣਗੇ। ਰਵਨੀਤ ਬਿੱਟੂ ਸ਼ਾਇਦ ਇਹ ਭੁੱਲ ਗਏ, ਕਿਉਂਕਿ ਰਵਨੀਤ ਬਿੱਟੂ ਦਾ ਸਿੱਖੀ ਤੇ ਸਿੱਖੀ ਨਾਲ ਕੀ ਲੈਣਾ ਦੇਣਾ? ਉਹ ਤਾਂ ਤਾਜ਼ੇ ਤਾਜ਼ੇ ਹੁਣ ਲੀਲਾ ਚ ਆਏ ਹੋਏ ਆ। ਤੁਹਾਨੂੰ ਪਤਾ ਕਿਵੇਂ ਜਾਗਰਣਾਂ 'ਚ ਜਾ ਕੇ ਜੋ ਕੁਛ ਉਹ ਕਰਦੇ ਆ, ਜਿਹੜੀ ਖੇਡ ਉਹ ਰਚਾ ਰਹੇ ਆ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਸਿਰਫ ਵੋਟ ਦੀ ਸਿਆਸਤ ਹੈ ਜਿਹੜੀ ਰਵਨੀਤ ਬਿੱਟੂ ਕਰਦੇ ਆ। ਰਵਨੀਤ ਬਿੱਟੂ ਨੂੰ ਪਹਿਲਾਂ ਰਾਮ ਭਗਤੀ ਕਿਉਂ ਨਹੀਂ ਯਾਦ ਆਈ? 5 ਸਾਲ ਤਾਂ ਸਾਰੀ 10 ਸਾਲ ਭਾਰਤੀ ਜਨਤਾ ਪਾਰਟੀ ਨੂੰ ਗਾਲਾਂ ਕੱਢਦਿਆਂ ਕੱਢਤੀ। ਹੁਣ ਰਵਨੀਤ ਬਿੱਟੂ ਨੂੰ ਕਿਹੜਾ ਉਹਨਾਂ ਦੇ ਵਿੱਚੋਂ ਚਸ਼ਮਾ ਫੁੱਟ ਫੁੱਟ ਕੇ ਦਿਖਣ ਲੱਗ ਗਿਆ ਅਮਿਤ ਸ਼ਾਹ? ਦੋ ਚੀਜ਼ਾਂ ਨੇ। ਰਵਨੀਤ ਬਿੱਟੂ ਆਪਣੀ ਸੌੜੀ ਸਿਆਸਤ ਦੇ ਲਈ ਪੰਜਾਬ ਦੇ ਹਿੱਤਾਂ ਨੂੰ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਦਾਅ ਤੇ ਲਾਉਣਾ ਚਾਹੁੰਦੇ ਨੇ। ਰਵਨੀਤ ਬਿੱਟੂ ਜਿਹੜੀ ਬੋਲੀ ਅੱਜ ਕੱਲ੍ਹ ਬੋਲ ਰਹੇ ਨੇ, ਉਹ ਪੰਜਾਬ ਦਾ ਕਦੇ ਵੀ ਭਲਾ ਨਹੀਂ ਕਰ ਸਕਦੀ। ਰਵਨੀਤ ਬਿੱਟੂ ਨੇ ਇੱਕ ਗੱਲ ਹੋਰ ਕਹੀ ਕਿ ਕਿਸਾਨ ਐਮਐਸਪੀ ਦੀ ਗਰੰਟੀ ਮੰਗ ਕੇ ਪੰਜਾਬ ਨਾਲ ਧੋਖਾ ਕਮਾ ਰਹੇ ਨੇ। ਤੁਸੀਂ ਇਹ ਸਮਝ ਲਓ ਕਿ ਕਿਵੇਂ ਪੰਜਾਬ ਨਾਲ ਕਹਿੰਦੇ ਕਿ ਜੇ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਬਣ ਗਿਆ, ਆਪ ਹੀ ਮਤਾ ਜੋੜੀ ਜਾਂਦੇ ਆ ਕਾਨੂੰਨ ਦੇ ਵਿੱਚ, ਆਪਣੇ ਆਪ ਹੀ ਜੋੜੀ ਜਾਂਦੇ ਆ ਕਿ ਬਣ ਗਿਆ, ਫਿਰ ਪੰਜਾਬ ਦੇ ਵਿੱਚੋਂ ਅਨੁਪਾਤ ਨਾਲ ਫਸਲ ਚੱਕੀ ਜਾਊਗੀ। ਕਿਉਂ ਵੀ ਚੱਕੀ ਜਾਊਗੀ? ਕੱਲਾ ਕੱਲਾ ਦਾਣਾ ਚੁਕਾਵਾਂਗੇ, ਨਾਲੇ ਨਾ ਚੱਕਣ ਵਾਲਾ ਕੌਣ ਹੁੰਦਾ ਆ? ਕੱਲਾ ਕੱਲਾ ਦਾਣਾ ਚੱਕਿਆ ਜਾਊਗਾ। ਰਵਨੀਤ ਬਿੱਟੂ, ਜੇਕਰ ਤੁਹਾਨੂੰ ਇਹ ਵਹਿਮ ਹੈ ਕਿ ਤੁਹਾਡੀ ਸਰਕਾਰ ਤੇ ਤੁਸੀਂ ਸਰਕਾਰੀ ਤੰਤਰ ਦੇ ਨਾਲ ਕੂੜ ਪ੍ਰਚਾਰ ਕਰਕੇ ਲੋਕਾਂ ਦੇ ਵਿੱਚ ਇੱਕ ਖਾਸ ਧਿਰ ਨੂੰ ਬਦਨਾਮ ਕਰ ਦੋਗੇ, ਤਾਂ ਇਹ ਤੁਹਾਡੀ ਗਲਤੀ ਹੈ। ਕਿਉਂ ਨਹੀਂ ਚੱਕਣਗੇ ਸਾਰੀ ਫਸਲ? ਫਿਰ ਬਿਜਵਾਈ ਕਿਉਂ ਸੀ ਸਾਰੀ ਫਸਲ?
ਫਿਰ ਫਸਲ ਸਾਰੀ ਬੀਜੀ ਕਿਉਂ ਗਈ? ਫਿਰ ਸਰਕਾਰ ਨੇ ਨਵੀਂ ਪਾਲਿਸੀ ਕਿਉਂ ਨਹੀਂ ਲਿਆਂਦੀ ਕਿ ਇੰਨੇ ਅਨੁਪਾਤ 'ਚ ਪੰਜਾਬ ਆਹ ਫਸਲ ਬੀਜੇ ਤੇ ਇੰਨੇ 'ਚ ਅਸੀਂ ਆਹ ਆਹ ਚੱਕਾਂਗੇ? ਤੁਸੀਂ ਪਾਗਲ ਬਣਾ ਰਹੇ ਹੋ ਲੋਕਾਂ ਨੂੰ। ਤੁਸੀਂ ਪਾਗਲ ਨਹੀਂ ਬਣਾ ਸਕਦੇ ਬਿੱਟੂ ਸਾਹਿਬ। ਬੇਸ਼ੱਕ ਤੁਸੀਂ ਹਾਰ ਕੇ ਕੇਂਦਰੀ ਰਾਜ ਮੰਤਰੀ ਬਣ ਗਏ, ਪਰ ਤੁਸੀਂ ਬਾਦਸ਼ਾਹ ਨਹੀਂ ਬਣੇ। ਪੰਜਾਬ ਦੇ ਲੋਕਾਂ ਨੇ ਤੁਹਾਨੂੰ ਨਹੀਂ ਜਿਤਾਇਆ, ਤੁਹਾਨੂੰ ਮੂੰਹ ਨਹੀਂ ਲਾਇਆ। ਤੁਹਾਨੂੰ ਇਹ ਗੱਲ ਸਮਝਣੀ ਚਾਹੀਦੀ ਸੀ। ਤੁਹਾਨੂੰ ਜੇਕਰ ਕੇਂਦਰੀ ਰਾਜ ਮੰਤਰੀ ਦੀ ਕੁਰਸੀ ਮਿਲੀ ਹੈ ਤਾਂ ਉਹ ਚਾਟੂਕਾਰਤਾ ਦੇ ਆਧਾਰ ਤੇ ਮਿਲੀ ਹੈ, ਉਹ ਚਾਪਲੂਸੀ ਦੇ ਆਧਾਰ ਤੇ ਮਿਲੀ ਹੈ। ਤੇ ਇੱਕ ਤੁਹਾਡੇ ਸਿਰ ਦੇ ਉੱਤੇ ਪੰਜਾਬ ਦਾ ਤਾਜ ਸਜਿਆ ਹੋਇਆ, ਜਿਹਨੂੰ ਤੁਸੀਂ ਹਰ ਸਮੇਂ ਪੈਰਾਂ 'ਚ ਰੋਲਣ ਦੀ ਕੋਸ਼ਿਸ਼ ਕਰਦੇ ਹੋ, ਪੱਗ ਉਹਦੇ ਸਿਰ ਤੇ ਬਣੀ ਹੈ, ਤੁਹਾਡੇ ਅੱਲੇ ਪੱਲੇ ਕੁਛ ਨਹੀਂ। ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਰਹੀ ਗੱਲ ਕਿਰਪਾਨ ਵਾਲੀ, ਜਿਹੜੀ ਤੁਹਾਨੂੰ ਕਿਰਪਾਨ ਤੋਂ ਦੁੱਖ ਆ, ਉਹ ਤੁਹਾਡੇ ਦਾਦਾ ਸਾਹਿਬ ਨੂੰ ਵੀ ਕਿਰਪਾਨ ਤੋਂ ਦੁੱਖ ਸੀ, ਇਸੇ ਤਰ੍ਹਾਂ ਨਾਲ ਹੀ ਤੁਹਾਡੇ ਬਾਕੀਆਂ ਨੂੰ ਦੁੱਖ ਸੀ। ਇਹ ਦੁੱਖ ਤੁਹਾਨੂੰ ਹਮੇਸ਼ਾ ਰੜਕਦਾ ਰਹਿਣਾ, ਕਿਉਂਕਿ ਕਿਰਪਾਨ ਹੈ ਜਿਹੜੀ, ਇਹ ਹੱਕ ਤੇ ਸੱਚ ਲਈ ਹਮੇਸ਼ਾ ਉੱਠਦੀ ਰਹਿਣੀ ਹੈ।